ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦਾ ਸਾਲਾ ਕਸੂਤਾ ਟੰਗਿਆ ਗਿਆ ਪੰਜਾਬ ਦੇ ਅੰਦਰ, ਫੇਰ ਤੋਂ ਇਸ ਖਬਰ ਨੇ, ਯਾਨੀ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਦੇ ਉੱਤੇ ਵੀ ਇੱਕ ਬਹੁਤ ਵੱਡਾ ਐਕਸ਼ਨ ਹੋ ਚੁੱਕਿਆ। ਤਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਵੱਡਾ ਐਕਸ਼ਨ ਇਹਨਾਂ ਪੰਜਾਬ ਦੇ ਤਸਕਰਾਂ ਔਰ ਬਿਕਰਮ ਸਿੰਘ ਮਜੀਠੀਆ ਦੇ ਪੂਰੇ ਪਰਿਵਾਰ ਦੇ ਉੱਤੇ ਕਹਿ ਲਓ। ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਪਤਨੀ ਆ, ਗਨੀਵ ਕੌਰ ਮਜੀਠੀਆ, ਉਹਨੂੰ ਫੇਰ ਤੋਂ ਸੰਮਣ ਕੱਢੇ ਗਏ ਨੇ ਔਰ ਉਸ ਤੋਂ ਪਹਿਲਾਂ ਉਹਨਾਂ ਦੇ ਸਾਲਾ ਸਾਹਿਬ ਕਸੂਤੇ ਟੰਗੇ ਗਏ ਨੇ। ਬਿਕਰਮ ਸਿੰਘ ਮਜੀਠੀਆ ਦੇ ਪੂਰੇ ਪਰਿਵਾਰ ਦੇ ਉੱਤੇ ਐਕਸ਼ਨ ਤੇ ਐਕਸ਼ਨ ਪੰਜਾਬ ਦੀ ਸਰਕਾਰ ਦਾ ਹੋ ਰਿਹਾ। ਯਾਨੀ ਬਿਕਰਮ ਸਿੰਘ ਮਜੀਠੀਆ ਦੇ ਸਾਲੇ ਦਾ ਮਾਮਲਾ ਕੀ ਹੈ? ਯਾਨੀ ਬਿਕਰਮ ਸਿੰਘ ਮਜੀਠੀਆ ਦੀ ਪ੍ਰਾਪਰਟੀ ਨੂੰ ਲੈ ਕੇ ਔਰ ਵੱਖ-ਵੱਖ ਜਗ੍ਹਾ ਦੇ ਉੱਤੇ ਕਹਿੰਦੇ ਜੀ ਛਾਪੇਮਾਰੀ ਹੋਈ ਹੈ। ਵਿਜੀਲੈਂਸ ਬਿਊਰੋ ਨੇ ਬਹੁਤ ਸਾਰੀ ਜਗ੍ਹਾ ਦੇ ਵਿੱਚ ਖੁਲਾਸੇ ਕੀਤੇ। ਕਹਿੰਦੇ ਜੀ ਇੱਕ ਤਾਂ ਮਸ਼ੋਬਰਾ ਦੇ ਵਿੱਚ, ਹਿਮਾਚਲ ਦੇ ਵਿੱਚ ਬਹੁਤ ਸਾਰੀ ਪ੍ਰਾਪਰਟੀ ਪਾਈ ਗਈ ਹੈ ਔਰ ਇਹਦੇ ਨਾਲ ਹੀ ਕਹਿੰਦੇ ਕਈ ਸਾਰੇ ਖਾਤਿਆਂ ਦੇ ਵਿੱਚ 700 ਕਰੋੜ ਦਾ ਇੱਕ ਬਹੁਤ ਵੱਡਾ ਖੁਲਾਸਾ ਵਿਜੀਲੈਂਸ ਬਿਊਰੋ ਨੇ ਕੀਤਾ ਸੀ। ਤਾਂ ਅੱਜ ਪੰਜਾਬ ਦੀ ਸਰਕਾਰ ਨੇ ਬਿਕਰਮ ਸਿੰਘ ਮਜੀਠੀਆ ਦਾ ਸਾਲਾ ਕਿਵੇਂ ਟੰਗ ਦਿੱਤਾ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਗਜਪਤ ਸਿੰਘ ਕੌਣ ਨੇ, ਮਾਮਲਾ ਕੀ ਹੈ। ਯਾਨੀ ਬਿਕਰਮ ਮਜੀਠੀਆ ਨੂੰ ਲੈ ਕੇ ਕਈ ਸਾਰੇ ਵਕੀਲਾਂ ਦੀ ਟੋਲੀ ਖੜੀ ਹੋ ਗਈ ਹੈ ਕਿ ਉਹਨਾਂ ਦੀ ਜ਼ਮਾਨਤ ਹੋ ਜਾਵੇ, ਪਰ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਬਹੁਤ ਵੱਡਾ ਦਾਅਵਾ ਔਰ ਨਾਲ ਹੀ ਇੱਕ ਵਾਅਦਾ ਕੀਤਾ ਸੀ ਕਿ ਭਾਈ ਬਿਕਰਮ ਮਜੀਠੀਆ ਨੂੰ ਪੰਜਾਬ ਦੀ ਸਰਕਾਰ, ਖੁਦ ਪੰਜਾਬ ਦੇ ਮੁੱਖ ਮੰਤਰੀ ਦੀ ਸਟੇਟਮੈਂਟ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਅਸੀਂ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦੇ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਬੰਦ ਹੈ। ਨਾਲ ਹੀ ਕਹਿੰਦੇ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਔਰ ਉਹਨਾਂ ਦੇ ਸਾਲਾ ਸਾਹਿਬ ਤੇ ਬਹੁਤ ਵੱਡਾ ਐਕਸ਼ਨ ਹੋ ਗਿਆ। ਕਹਿੰਦੇ ਜੀ ਹੁਣ ਜੇਲ੍ਹ ਜਾਣਾ ਬਣਦਾ ਹੈ ਔਰ ਉਹਨਾਂ ਨੂੰ ਜੇਲ੍ਹ ਹੋ ਸਕਦੀ ਹੈ। ਪਹਿਲਾਂ ਤੁਹਾਨੂੰ ਮੈਂ ਇਹਦੀ ਖਬਰ ਸੁਣਾਉਂਗਾ, ਉਸ ਤੋਂ ਬਾਅਦ ਜੇਲ੍ਹ ਦਾ ਪ੍ਰਾਵਧਾਨ ਕਿਵੇਂ ਬਣਦਾ ਇਹਨਾਂ ਲਈ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਸੁਣੋ।
ਦੇਖੋ, ਬਿਕਰਮ ਸਿੰਘ ਮਜੀਠੀਆ ਦੀਆਂ ਕਾਫੀ ਜਿਹੜੀਆਂ ਕੰਪਨੀਆਂ ਪਹਿਲਾਂ ਚੱਲਦੀਆਂ ਸਨ, ਲੇਕਿਨ ਜਦੋਂ ਤੁਸੀਂ ਕਿਸੇ ਵਿਭਾਗ 'ਚ ਮੰਤਰੀ ਬਣਦੇ ਹੋ ਤੇ ਫਿਰ ਤੁਹਾਨੂੰ ਜਿਹੜਾ ਕੰਪਨੀਆਂ ਦੀ ਡਾਇਰੈਕਟਰਸ਼ਿਪ ਤੋਂ, ਕੰਪਨੀਆਂ ਦੀਆਂ ਬਾਕੀ ਚੀਜ਼ਾਂ ਤੋਂ ਅਸਤੀਫੇ ਦੇ ਕੇ ਸਾਈਡ ਤੇ ਹਟਣਾ ਪੈਂਦਾ ਔਰ ਕਿਉਂਕਿ ਕਨਫਲਿਕਟ ਹੋ ਜਾਂਦਾ ਔਰ ਬਾਰ-ਬਾਰ ਵਿਪੱਖੀ ਦਲ ਜਿਹੜੇ ਆ, ਵਿਪੱਖ ਦੇ ਦਲ, ਉਹ ਗੱਲਾਂ ਜ਼ੋਰ ਸ਼ੋਰ ਨਾਲ ਚੱਕਦੇ ਆ ਕਿ ਇਹਨਾਂ ਦੇ ਆਪਣੇ ਇੰਟਰਸਟ ਹੈਗੇ, ਇਹਨਾਂ ਦੀਆਂ ਆਪਣੀਆਂ ਕੰਪਨੀਆਂ ਹੈਗੀਆਂ, ਇਹਨਾਂ ਦੇ ਆਪਣੇ ਮੁਨਾਫੇ ਜਾ ਰਹੇ। ਲੇਕਿਨ ਜਿਵੇਂ ਬਾਅਦ ਵਿੱਚ ਬਿਕਰਮ ਮਜੀਠੀਆ ਤੇ ਵੀ ਜਦੋਂ ਇਹ ਗੱਲਾਂ ਗੁੱਲਾਂ ਉੱਠੀਆਂ ਤੇ ਉਹਨਾਂ ਨੇ ਆਪਣੀ ਸਮਾਇਰਾ ਇੰਡਸਟਰੀ ਤੇ ਹੋਰਾਂ ਤੋਂ ਆਪਣੇ ਅਸਤੀਫੇ ਸਾਰੇ ਬਾਹਰ ਕੱਢ ਲਏ, ਲੇਕਿਨ
ਪਰ ਆਖਿਰਕਾਰ ਬਿਕਰਮ ਸਿੰਘ ਮਜੀਠੀਆ ਦੇ ਸਾਲੇ ਸਾਹਿਬ ਦਾ ਉਹਨਾਂ ਦੇ ਨਾਲ ਕੀ ਲਿੰਕ ਹੈ? ਵਿਜੀਲੈਂਸ ਦੀ ਨਿਗਾਹ ਗਜਪਤ ਸਿੰਘ ਗਰੇਵਾਲ ਵੱਲ ਕਿਉਂ ਆ ਗਈ?
ਤਾਂ ਸੁਣ ਲਿਆ ਪੰਜਾਬ ਵਾਲੇ, ਵਿਜੀਲੈਂਸ ਬਿਊਰੋ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਵੱਲ ਨੂੰ ਵਧ ਚੁੱਕੀ ਹੈ ਔਰ ਹੁਣ ਵਿਜੀਲੈਂਸ ਬਿਊਰੋ, ਪੰਜਾਬ ਦੀ ਸਰਕਾਰ, ਪੰਜਾਬ ਦੇ ਲੋਕ ਬਿਕਰਮ ਸਿੰਘ ਮਜੀਠੀਆ ਹੀ ਨਹੀਂ ਬਲਕਿ ਬਾਦਲ ਪਰਿਵਾਰ ਦੇ ਉੱਤੇ ਐਕਸ਼ਨ ਚਾਹੁੰਦਾ ਸੀ, ਪਰ ਪੰਜਾਬ ਦੇ ਮੁੱਖ ਮੰਤਰੀ ਨੇ ਹੜ੍ਹਾਂ ਤੋਂ ਬਾਅਦ ਜਿਹੜਾ ਐਕਸ਼ਨ ਕਰ ਦਿੱਤਾ ਉਹ ਦੇਖਣ ਲਾਇਕ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਰਿਸ਼ਤੇਦਾਰਾਂ ਤੱਕ ਗ੍ਰਿਫਤਾਰੀਆਂ ਹੋਣਗੀਆਂ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਪਤਨੀ ਹੈ ਗਨੀਵ ਕੌਰ ਮਜੀਠੀਆ, ਉਹਨਾਂ ਦੇ ਉੱਤੇ ਬਹੁਤ ਵੱਡੇ ਐਲੀਗੇਸ਼ਨ ਲੱਗੇ ਸੀ ਔਰ ਉਹਨਾਂ ਨੂੰ ਫੇਰ ਤੋਂ ਸੰਮਣ ਜਾਰੀ ਹੋ ਗਏ ਨੇ। ਔਰ ਜਿਹੜਾ ਉਹਦਾ ਸਾਲਾ ਹੈਗਾ, ਉਹਦੇ ਨਾਲ ਲਿੰਕ ਕੀ ਸਾਹਮਣੇ ਆਏ ਨੇ, ਇਹ ਵੀ ਇੱਕ ਸੋਚਣ ਵਾਲੀ ਗੱਲ ਹੈ, ਕਿਉਂਕਿ ਪਹਿਲਾਂ ਕਹਿੰਦੇ ਸੀਗੇ ਜੀ ਬਿਕਰਮ ਸਿੰਘ ਮਜੀਠੀਆ ਦਾ ਬਹੁਤ ਸਾਰੀਆਂ ਜਗ੍ਹਾਵਾਂ ਦੇ ਵਿੱਚ, ਯਾਨੀ ਵੱਖ-ਵੱਖ ਲੋਕਾਂ ਦੇ ਨਾਮ, ਯਾਨੀ ਕਿਤੇ ਸਿਮ ਫੜੇ ਜਾਣੇ, ਕਿਤੇ ਕਿਸੇ ਜਨਾਨੀ ਦੇ ਖਾਤੇ ਦੇ ਵਿੱਚ 65 ਲੱਖ ਰੁਪਈਆ ਆ ਜਾਣਾ, ਉਹ ਵੀ ਬਿਕਰਮ ਸਿੰਘ ਮਜੀਠੀਆ ਦੇ ਦੁਆਰਾ। ਤਾਂ ਇੱਕ ਜਿਹੜਾ ਸਿਮ ਫੜਿਆ ਜਾਂਦਾ, ਬੰਦਾ ਹੁੰਦਾ ਖੰਨੇ ਦਾ, ਜਿਹੜਾ ਕਿ ਉਹ ਖੰਨੇ ਤੋਂ ਬੰਦਾ ਸੀ, ਉਹ ਦੇਖੋ ਕੈਨੇਡਾ ਭੱਜ ਚੁੱਕਿਆ। ਉਹ ਸਿਮ ਦੇ ਵਿੱਚ ਇੱਕ ਬਹੁਤ ਵੱਡਾ ਡੇਟਾ ਛੁਪਿਆ ਹੋਇਆ ਸੀ। ਪੰਜਾਬ ਦੀ ਸਰਕਾਰ ਨੇ ਜਦੋਂ ਉਹਨੂੰ ਜ਼ਬਤ ਕਰ ਲਿਆ ਤਾਂ ਫਿਰ ਜਿਹੜਾ ਬਿਕਰਮ ਸਿੰਘ ਮਜੀਠੀਆ ਦਾ ਪਰਿਵਾਰ ਹੈ, ਖੁਦ ਬਿਕਰਮ ਸਿੰਘ ਮਜੀਠੀਆ, ਇਹਨਾਂ ਦੇ ਵਕੀਲ, ਇਹਨਾਂ ਦੇ ਲੀਡਰ ਨੇ, ਇਹਨਾਂ ਦੀਆਂ ਸਾਰਿਆਂ ਦੀਆਂ ਭਾਜੜਾਂ ਪੈ ਚੁੱਕੀਆਂ ਸੀ ਕਿ ਬਿਕਰਮ ਸਿੰਘ ਮਜੀਠੀਏ ਦੀ ਜਿਹੜੀ ਕਾਲੇ ਕਾਰਨਾਮਿਆਂ ਦੀ ਗੱਲਬਾਤ ਹੈ, ਉਸੇ ਸਿਮ ਦੇ ਵਿੱਚ ਛੁਪੀ ਹੋਈ ਹੈ। ਔਰ ਸਭ ਤੋਂ ਵੱਡਾ ਸਬੂਤ ਕਿਹਨੇ ਦਿੱਤਾ ਸੀ ਬਿਕਰਮ ਸਿੰਘ ਮਜੀਠੀਆ ਨੂੰ? ਦਰਅਸਲ ਦੇ ਵਿੱਚ ਭੋਲੇ ਨੂੰ ਜਦੋਂ ਇਹਨਾਂ ਨੇ ਫੜਿਆ ਬਾਦਲਾਂ ਨੇ, ਭੋਲੇ ਨੇ ਮੂੰਹ ਖੋਲ ਦਿੱਤਾ, ਕਹਿੰਦਾ ਜੀ ਮੇਰੇ ਨਾਲ ਬਿਕਰਮ ਸਿੰਘ ਮਜੀਠੀਆ ਚਿੱਟੇ ਦੀ ਤਸਕਰੀ, ਭੁੱਕੀ ਦੀ ਤਸਕਰੀ ਵੱਡੇ ਪੈਮਾਨੇ ਤੇ ਕਰ ਚੁੱਕਿਆ। ਤਾਂ ਇਸ ਗੱਲ ਨੂੰ ਬਾਦਲਾਂ ਨੇ ਨਕਾਰ ਦਿੱਤਾ ਸੀ, ਪਰ ਹੁਣ ਜਦੋਂ ਉਹਦੇ ਸਾਲੇ ਦੇ ਗਲਾਮੇ ਤੱਕ ਵਿਜੀਲੈਂਸ ਬਿਊਰੋ, ਪੰਜਾਬ ਦੀ ਸਰਕਾਰ, ਪੰਜਾਬ ਦਾ ਪ੍ਰਸ਼ਾਸਨ ਪਹੁੰਚ ਚੁੱਕਿਆ। ਇਹ ਮਾਮਲਾ ਹੋਇਆ ਕਿਉਂ ਆ? ਸਭ ਤੋਂ ਵੱਡੀ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਵਿਜੀਲੈਂਸ ਬਿਊਰੋ ਜਾਂ ਪੰਜਾਬ ਦੀ ਸਰਕਾਰ ਜਾਂ ਪੰਜਾਬ ਦਾ ਪ੍ਰਸ਼ਾਸਨ ਉਹਦੇ ਸਾਲੇ ਤੱਕ ਕਿਵੇਂ ਪਹੁੰਚ ਗਿਆ, ਕਿਉਂਕਿ ਇਹ ਸਤਾਏ ਹੋਏ ਸੁਖਬੀਰ ਸਿੰਘ ਬਾਦਲ ਦੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਦਰਅਸਲ ਦੇ ਵਿੱਚ ਪੰਜਾਬ ਦੀ ਸਰਕਾਰ ਨੂੰ, ਮੌਜੂਦਾ ਮੁੱਖ ਮੰਤਰੀ ਨੂੰ, ਪੰਜਾਬ ਦੇ ਸਾਬਕਾ ਡੀਜੀਪੀ ਤੇ ਪੰਜਾਬ ਦੇ ਪੂਰੇ ਪ੍ਰਸ਼ਾਸਨ ਨੂੰ, ਯਾਨੀ ਪੰਜਾਬ ਦੇ ਅਫਸਰਾਂ ਨੂੰ ਧਮਕੀ ਦੇ ਦਿੱਤੀ ਸੀ। ਇਸ ਕਰਕੇ ਵਿਜੀਲੈਂਸ ਨੇ ਇੱਕ ਨਵਾਂ ਜਾਲ ਵਿਛਾ ਦਿੱਤਾ। ਅੰਦਰੋਂ ਅੰਦਰ ਵਿਜੀਲੈਂਸ ਬਿਊਰੋ ਕੰਮ ਕਰ ਰਹੀ ਸੀ ਔਰ ਉਹਦੇ ਸਾਲੇ ਨੂੰ ਆਪਣੇ ਜਾਲ ਦੇ ਵਿੱਚ ਫਸਾ ਲਿਆ। ਤੇ ਹੁਣ ਕਹਿੰਦੇ ਜੀ ਉਹਦੇ ਸਾਲੇ ਦੇ ਉੱਤੇ ਜਿਹੜਾ ਐਕਸ਼ਨ ਹੈ ਬਿਕਰਮ ਸਿੰਘ ਮਜੀਠੀਆ ਦੇ ਤੱਕ, ਉਹਦਾ ਸਾਲਾ ਜੇਲ੍ਹ ਦੇ ਵਿੱਚ ਪਹੁੰਚ ਸਕਦਾ ਹੈ। ਔਰ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਪਤਨੀ ਹੈ, ਉਹਨਾਂ ਨੂੰ ਲੈ ਕੇ ਵੀ ਸੰਮਣ ਜਾਰੀ ਹੋਏ ਨੇ। ਜੇਕਰ ਸੰਮਣਾਂ ਦੇ ਵਿੱਚ ਕੁਝ ਐਸਾ ਪਾਇਆ ਗਿਆ ਜਾਂ ਉਹਦੀ ਛਾਣਬੀਣ ਦੇ ਵਿੱਚ ਕੁਝ ਐਸਾ ਪਾਇਆ ਗਿਆ ਕਿ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਦੇ ਕਈ ਜਗ੍ਹਾਵਾਂ ਉਹਨਾਂ ਦੇ ਨਾਮ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੇ ਖੁਦ ਆਪਣੀ ਪਤਨੀ ਦਾ ਨਾਮ ਆਪਣੇ ਨਾਲੋਂ ਹਟਵਾ ਲਿਆ ਸੀ। ਯਾਨੀ ਕਾਗਜ਼ਾਂ ਦੇ ਵਿੱਚ ਗਨੀਵ ਕੌਰ ਮਜੀਠੀਆ ਨਹੀਂ ਬਲਕਿ ਕੁਝ ਹੋਰ ਨਾਮ ਰੱਖੇ ਹੋਏ ਨੇ ਕਿ ਇਹ ਨਾ ਪਤਾ ਲੱਗੇ ਕਿ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਦੀ ਸਰਕਾਰ ਨੂੰ ਜਾਂ ਪ੍ਰਸ਼ਾਸਨ ਜਾਂ ਵਿਜੀਲੈਂਸ ਬਿਊਰੋ ਨੂੰ ਕਿ ਭਾਈ ਸਾਡੇ ਨਾਮ ਕੋਈ ਸੰਪਤੀ ਹੈ ਵੀ ਜਾਂ ਨਹੀਂ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਵਾਰ-ਵਾਰ ਬਚਣ ਦੀ ਚਾਲ ਚੱਲ ਰਹੀ ਸੀ ਔਰ ਪੰਜਾਬ ਦੀ ਸਰਕਾਰ ਤੇ ਪੰਜਾਬ ਦਾ ਪ੍ਰਸ਼ਾਸਨ, ਵਿਜੀਲੈਂਸ ਨੇ ਵੀ ਨਵਾਂ ਜਾਲ ਵਿਛਾ ਦਿੱਤਾ। ਤਾਂ ਹੁਣ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਸਾਲਾ, ਕਹਿੰਦੇ ਹੁਣ ਬਿਕਰਮ ਸਿੰਘ ਮਜੀਠੀਆ ਦੇ ਕੋਲ ਪਹੁੰਚ ਸਕਦਾ। ਯਾਨੀ ਬਹੁਤ ਲੰਮੇ ਲੰਮੇ ਇਹਨਾਂ ਦੇ ਜਾਲ ਵਿਛਾਏ ਹੋਏ ਸੀ। ਇਹਨਾਂ ਨੂੰ ਲੱਗਦਾ ਸੀ ਕਿ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾ ਦਿਆਂਗੇ, ਪੰਜਾਬ ਦੀ ਸਰਕਾਰ ਨੂੰ ਬਣਾ ਦਿਆਂਗੇ। ਅਕਸਰ ਪੰਜਾਬ ਦੇ ਮੁੱਖ ਮੰਤਰੀ ਨੂੰ ਤਾਂ ਇਹ ਧਮਕੀਆਂ ਦਿੰਦੇ ਹੀ ਰਹਿੰਦੇ ਨੇ, ਇਹ ਅਕਸਰ ਸਾਰਾ ਪੰਜਾਬ ਜਾਣਦਾ। ਐਸੇ ਕਰਕੇ ਇਹਨਾਂ ਤੇ ਖਫਾ ਹੋਏ ਮੁੱਖ ਮੰਤਰੀ ਨੇ ਬਹੁਤ ਵੱਡੀ ਛਾਣਬੀਣ ਤੇ ਮੁਹਿੰਮ ਰਚ ਦਿੱਤੀ ਹੈ। ਵਿਜੀਲੈਂਸ ਬਹੁਤ ਵਧੀਆ ਕੰਮ ਕਰ ਰਹੀ ਹੈ, ਇਹਨਾਂ ਬਾਦਲਾਂ ਨੂੰ ਤੇ ਇਹਨਾਂ ਮਜੀਠੀਆਂ ਨੂੰ ਅੰਦਰ ਧੱਕ ਰਹੀ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।